ਨੇ ਮੈਂ ਇਹ ਗੱਲ ਬੋਲ ਰਿਹਾ, ਬੜੀ ਬੜੀ ਦਮ ਵਾਲੀ ਗੱਲ ਆ, ਧਿਆਨ ਨਾਲ ਸੁਣ ਲਿਓ। ਬੜੀ ਦਮ ਵਾਲੀ ਗੱਲ ਆ, ਧਿਆਨ ਨਾਲ ਸੁਣ ਲਿਓ ਵੀ ਇਹ ਤੁਹਾਡੇ ਹਾਲਾਤ ਬਣੇ ਕਿਉਂ ਨੇਗੇ। ਮੈਂ ਇਸ ਦੀ ਗੱਲ ਕਰ ਰਿਹਾ, ਤੁਹਾਡੀ ਗੱਲ ਕਿਉਂ ਨਹੀਂ ਕੋਈ ਸੁਣਨ ਨੂੰ ਤਿਆਰ? ਇਹ ਕਹਿੰਦੇ ਸਰਕਾਰ ਦਾ ਬੰਦਾ ਆਜੂ, ਮੁੱਖ ਮੰਤਰੀ ਨੂੰ ਭੇਜੋ ਜੀ, ਸਰਕਾਰ ਦੇ ਬੰਦੇ ਨੂੰ, ਉਹਦੇ ਨਾਲ ਗੱਲਬਾਤ ਕਰਦੇ, ਇੱਥੇ ਭੇਜੋ। ਮੁੱਖ ਮੰਤਰੀ ਨਾਲ ਮੈਂ ਗੱਲਬਾਤ ਕਰਦਾ, ਉਹਨੂੰ ਲਿਆਓ, ਇੱਥੇ ਬੈਠਾ ਨੇੜੇ ਹੀ, ਆਵੇ ਮੁੱਖ ਮੰਤਰੀ ਇੱਥੇ ਆ ਕੇ ਉਹ ਲੈ ਜੇ, ਜੇ ਡੀਸੀ ਸਾਹਿਬ ਨਹੀਂ ਆ ਸਕਦਾ। ਲਿਆਓ ਜੀ ਕੋਈ ਤਕੜੇ ਮੰਤਰੀ ਨੂੰ ਲਿਆਓ ਇੱਥੇ ਸਾਹਮਣੇ, ਮੈਂ ਸਵਾਲ ਕਰੂੰ, ਮੰਤਰੀ ਨੂੰ ਲਿਆਓ ਕਿਸੇ ਨੂੰ। ਮਹਾਰਾਜਾ ਸੁਣ ਲਓ ਧਿਆਨ ਨਾਲ, ਤੁਹਾਡਾ ਹੋ ਕਾਬਲ ਕੰਧਾਰ ਦੇ ਕੰਧਾਂ ਤੱਕ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਉਹ ਲੋਕਾਂ ਦੇ ਦੁੱਖ ਸੁੱਖ ਸੁਣਨ ਲਈ, ਉਹ ਲੋਕਾਂ ਦੇ ਦੁੱਖ ਸੁੱਖ ਸੁਣਨ ਲਈ ਘਰੇ ਜਾਂਦਾ ਸੀ, ਘਰੇ। ਉਹ ਮੂਰਖ ਲੋਕੋ, ਉਹ ਮੂਰਖੋ, ਤੁਹਾਡੇ ਆ ਹਾਲਾਤ ਤਾਂ ਹੋਏ ਨੇ ਕਿ ਤੁਸੀਂ ਪਾੜ ਗਏ। ਉਹ ਰਾਜਾ ਘਰੇ ਜਾਂਦਾ ਸੀ, ਇੱਥੇ ਆ ਕੇ ਇੱਕ ਅਫਸਰ ਗੱਲ ਤੁਹਾਡੀ ਸੁਣਨ ਨੂੰ ਤਿਆਰ ਨਹੀਂ ਓਏ। ਉਹ ਤੁਹਾਡੇ ਹਾਲਾਤ ਆ ਨੇਗੇ, ਪਤਾ ਉਹਨੂੰ ਵੀ ਖਦੇੜ ਦਾਂਗੇ। ਆ ਤੁਰੇ ਫਿਰਦੇ ਨੇ, ਆ ਜਿਹੜੇ ਖੜੇ ਨੇ ਨਾ ਸਾਰੇ ਇਹ ਅੰਦੋਲਨ ਆ ਖੜੇ ਨੇ ਇਹਨਾਂ ਕਰਕੇ, ਜਿਹੜੇ ਅੱਡੋ ਪਾਟੀ ਹੋਏ ਖੜੇ ਨੇ ਇਹਨਾਂ ਕਰਕੇ ਪ੍ਰਸ਼ਾਸਨ ਨੂੰ ਦਿਖ ਰਿਹਾ ਵੀ ਇਹ ਖੜਨ ਵਾਲੇ ਨਹੀਂ ਹੈਗੇ, ਬਹਾਨੇ ਨਾਲ ਇਹ ਖੜਨ ਵਾਲੇ ਨਹੀਂ ਹੈਗੇ। ਆ ਜਿਹੜੇ ਹੋ ਖੜੇ ਨੇ ਪਰਾਂ ਦੇ ਵਿੱਚ, ਇੱਥੇ ਅਫਸਰ ਡੀਸੀ ਆ ਜਾਂਦਾ ਹੁਣ ਨੂੰ, ਜੇ ਤੁਸੀਂ ਇੱਥੇ ਬੈਠੇ ਹੁੰਦੇ, ਜੇ ਤੁਸੀਂ ਇੱਥੇ ਬੈਠੇ ਹੁੰਦੇ ਡੀਸੀ ਆ ਜਾਂਦਾ, ਤੁਸੀਂ ਬੈਠੇ ਹੁੰਦੇ, ਤੁਸੀਂ ਜਾਬਤੇ 'ਚ ਬੈਠੇ ਹੁੰਦੇ। ਤੁਹਾਡੇ ਹਾਲਾਤ ਤਾਂ ਹੋਏ ਨੇ ਕਿ ਇੱਥੇ ਗੱਡੀਆਂ 'ਚ ਏਸੀ ਲਾਈ ਬੈਠੇ ਹੋ। ਤੁਹਾਡੇ ਦੇ ਨਾਲੋਂ 1000 ਗੁਣਾ ਵੱਧ ਸੌਖੀ ਜ਼ਿੰਦਗੀ ਮੈਂ ਬਤੀਤ ਕਰ ਸਕਦਾ, 1000 ਗੁਣਾ।
ਬਿਲਕੁਲ।
ਤੁਹਾਡੇ ਦੇ ਨਾਲ ਆ ਜਿਹੜੇ ਕਿ ਆ leader, ਮੈਨੂੰ ਕਾਂਗਰਸ ਪਾਰਟੀ ਦੇ ਸਾਰਿਆਂ ਦੇ ਫੋਨ ਆਉਂਦੇ ਨੇ, ਟਿਕਟ ਲੈ ਲੈ, ਟਿਕਟ ਲੈ ਲੈ। ਤਿੰਨ ਸੁਣ ਲਓ ਧਿਆਨ ਨਾਲ ਗੱਲ, ਮੈਂ ਜਿਹੜੀ ਗੱਲ ਹੋਰ ਕਹਿਣ ਲਈ ਜਾ ਰਿਹਾ। ਪਹਿਲਾਂ ਜਦੋਂ ਮੈਂ ਜੇਲ੍ਹ ਦੇ ਵਿੱਚੋਂ ਬਾਹਰ ਆਇਆ, ਇਸ ਮੁੱਖ ਮੰਤਰੀ ਮੈਨੂੰ ਸੰਗਰੂਰ ਤੋਂ ਚੋਣ ਲੜਾਉਣਾ ਚਾਹੁੰਦਾ ਸੀ ਐਮਪੀ ਦੀ, ਮੈਂ ਲੜਿਆ ਨਹੀਂ ਤੁਹਾਡੇ ਕਰਕੇ। ਮੈਨੂੰ ਵੋਟਾਂ ਵੋਟਾਂ ਦਾ ਕੋਈ ਚਾਅ ਨਹੀਂ, ਕੋਈ ਚਾਅ ਨਹੀਂ। ਇੱਕ ਮਿੰਟ, ਪਰਮਿੰਦਰ ਮੇਰਾ ਭਰਾ, ਝੋਟਾ ਮੇਰਾ ਭਰਾ, ਸੁਣ ਰਿਹਾ ਗੱਲ, ਉਹ ਵੀ ਇੱਥੇ ਭੇਜ ਦੇ ਉਹਨੂੰ, ਕੋਈ ਗੱਲ ਨਹੀਂ, ਉਹਨੂੰ ਮੈਂ ਬੁਲਾਊਂ, ਸਾਰੇ ਮੇਰੇ ਭਰਾ ਨੇ। ਪਰ ਜਿਹੜੀ ਧਿਆਨ ਨਾਲ ਗੱਲ ਸੁਣ ਲਾ, ਉਹ ਬੰਦਾ ਖੜਨ ਵਾਲਾ ਝੋਟਾ ਬੰਦਾ, ਉਹ ਭੱਜਣ ਵਾਲਾ ਨਹੀਂ ਹੈਗਾ, ਪਿੰਡਾਂ ਵਾਲਾ ਬੰਦਾ, ਮਾਨਸਾ ਦਾ ਬੰਦਾ। ਧਿਆਨ ਨਾਲ ਗੱਲ ਸੁਣ ਲਿਓ, ਚੋਣ ਨਹੀਂ ਮੈਂ ਲੜਿਆ, ਮੈਨੂੰ ਕੋਈ ਐਮਐਲਏ ਬਣਾਉਣਾ। ਮੈਂ ਇੱਕ ਤੁਹਾਨੂੰ ਅੱਜ ਗੱਲ ਕਹਿ ਕੇ ਜਾਣਾ, ਆ ਸਾਰੀਆਂ ਪਾਰਟੀਆਂ ਲੇਲੜੀਆਂ ਕੱਢਦੇ ਨੇ ਮੇਰੀਆਂ, ਮੈਨੂੰ ਕੋਈ ਐਮਐਲਏ ਬਣਨ ਦਾ ਸ਼ੌਂਕ ਨਹੀਂ। ਆ ਨਾ ਜਿਹੜਾ ਮੈਂ ਇੱਕ ਪਿਛਲੇ ਦਿਨਾਂ ਦੇ ਵਿੱਚ ਗੱਲਬਾਤ ਕਰੀ, ਮੈਂ ਕਿਹਾ ਸਾਡੇ ਨੌਜਵਾਨਾਂ ਦੇ ਮਾੜੇ ਹਾਲਾਤ ਕੀ ਹੋਏ ਨੇ, ਧਿਆਨ ਨਾਲ ਗੱਲ ਸੁਣ ਲਿਓ। ਕਾਂਗਰਸ ਦੇ ਮੇਰੇ ਨਾਲ ਤਿੰਨ ਲੀਡਰਾਂ ਨੇ ਵੱਡਿਆਂ ਨੇ ਸੰਪਰਕ ਕੀਤਾ, ਤਿੰਨ ਲੀਡਰਾਂ ਨੇ ਸੰਪਰਕ ਕਰਕੇ ਕੀ ਕਿਹਾ ਆ ਕਿ ਤੈਨੂੰ ਧੂਰੀ ਤੋਂ ਚੋਣ ਲੜਾਉਣੀ ਆ ਮੁੱਖ ਮੰਤਰੀ ਦੇ ਵਿਰੁੱਧ। ਸੁਣ ਲਓ ਧਿਆਨ ਨਾਲ ਗੱਲ। ਆ ਗੋਲਡੀ ਆ ਜਿਹੜਾ, ਗੋਲਡੀ ਦੇ ਪਿਛਲੇ ਦਿਨਾਂ ਦੇ ਮੈਂ ਵੀਡੀਓ ਕਿਉਂ ਪਾਈ ਸੀਗੀ, ਤਲਪੇ ਚੜਦਾ ਫਿਰਦਾ ਕਾਂਗਰਸ ਦੀ ਟਿਕਟ ਲੈਣ ਲਈ, ਤਲਪੇ ਚੜਦਾ ਫਿਰਦਾ। ਮੈਂ ਕਹਿਣਾ ਉੱਥੇ ਪੰਜ ਮੁੰਡੇ ਕਾਂਗਰਸ ਦੇ ਤਲਪੇ ਚੜਦੇ ਫਿਰਦੇ ਨੇ ਟਿਕਟ ਲੈਣ ਲਈ, ਪੰਜ ਮੁੰਡੇ।
ਮੈਂ ਕਹਿੰਦਾ ਮੈਂ ਲੀਡਰਾਂ ਦੇ ਨਾਂ ਲੈ ਕੇ ਕਹਿ ਸਕਦਾ, ਕਹਿ ਕੇ ਦਿਖਾਉਣ। ਕਹਿੰਦੇ ਉੱਥੋਂ ਤੂੰ ਚੋਣ ਲੜ, ਤੂੰ ਆ ਉੱਥੋਂ, ਤੂੰ ਆ। ਮੈਂ ਕਿਹਾ ਮੈਂ ਨਹੀਂ ਤੁਹਾਡੀ ਪਾਰਟੀ ਵੱਲੋਂ ਚੋਣ ਲੜਦਾ, ਮੈਂ ਨਹੀਂ ਕਾਂਗਰਸ ਵੱਲੋਂ ਚੋਣ ਲੜਦਾ, ਮੈਂ ਲੋਕਾਂ ਦੀ ਗੱਲ ਕਰਨੀ ਆ। ਮੈਂ ਕਿਸੇ ਦਿੱਲੀ ਦਾ ਦਲਾਲ ਬਣ ਕੇ ਗੱਲ ਨਹੀਂ ਕਰਨੀ, ਮੈਂ ਕਿਸੇ ਦਿੱਲੀ ਦਾ ਦਲਾਲ ਬਣ ਕੇ ਗੱਲ ਨਹੀਂ ਕਰਨੀ, ਮੈਂ ਤੁਹਾਡਾ ਗਲ 'ਚ ਪਟਾ ਪਾ ਕੇ ਤੁਹਾਡੀ ਗੱਲ ਨਹੀਂ ਕਰਨੀ, ਮੈਂ ਕਿਸੇ ਦਾ ਗਲ 'ਚ ਪਟਾ ਪਾ ਕੇ ਗੱਲ ਨਹੀਂ ਕਰਨੀ, ਮੈਂ ਗੱਲ ਲੋਕਾਂ ਦੀ ਕਰਨੀ ਹੈ। ਜੇ ਕਿਤੇ ਚਾਹਿਆ, ਜੇ ਕਿਤੇ ਪ੍ਰਮਾਤਮਾ ਨੇ ਸਬੱਬ ਬਣਾਇਆ ਨਾ, ਜਿਹੜੇ ਤੁਸੀਂ ਵਿਧਾਨ ਸਭਾ ਦੇ ਵਿੱਚ ਖੜ ਕੇ ਜਨਾਨੀਆਂ ਵਾਂਗੂ ਲੜਦੇ ਹੋ, ਉੱਥੇ ਪੰਜਾਬ ਦੇ ਮੁੱਦਿਆਂ ਦੀ ਗੱਲ ਹੋਊਗੀ। ਤੁਹਾਡੇ ਵਾਂਗੂ ਕੰਜਰੀਆਂ ਵਾਂਗੂ ਨਹੀਂ ਲੜਦੇ, ਤੁਹਾਡੇ ਵਾਂਗੂ ਆ ਲੋਕਾਂ ਦੇ ਮਸਲਿਆਂ ਦੀ ਹੱਲ ਗੱਲ ਹੋਊਗੀ। ਇਸ ਕਰਕੇ ਇਹ ਲੜਾਈ ਆ, ਧਿਆਨ ਨਾਲ ਸੁਣ ਲਿਓ, ਜਿੱਥੇ ਮਰਜ਼ੀ ਬਿਠਾ ਲਿਓ ਮੈਨੂੰ, ਇਹ ਗੱਲ ਸਮਝਣ ਵਾਲੀ ਹੈ। ਉਹ ਖੜੇ ਨੇ ਅੱਡੋ ਪਾਟੀ ਹੋਏ, ਉਹ ਖੜੇ ਨੇਗੇ, ਇਹਨਾਂ ਦੀ ਸੋਚ ਕੀ ਆ? ਨਹੀਂ ਯਾਰ, ਇੱਥੇ ਸਾਰਿਆਂ ਨੂੰ ਖੜਨਾ ਚਾਹੀਦਾ, ਇੱਥੇ ਸਾਰਿਆਂ ਨੂੰ ਬੈਠਣਾ ਚਾਹੀਦਾ। ਮੈਂ ਧੁੱਪੇ ਬਹਿਣਾ, ਤੁਸੀਂ ਇੱਥੇ ਕੋਈ ਬੰਦਾ, ਸਾਰੇ ਜਾਣੇ ਐਵੇਂ ਜਿੱਕੋ ਇੱਥੇ ਖੜਿਆਂ ਦੀ ਗੱਲ ਸੁਣੀ ਜਾਓ, ਮੈਨੂੰ ਉੱਥੇ ਮੈਂ ਇਕੱਲਾ ਬੈਠਾ ਨੂੰ, ਪਰ ਤੁਸੀਂ ਨਹੀਂ ਬੈਠਣਾ।
ਆ ਗਏ, ਆ ਗਏ, ਕੋਈ ਨਹੀਂ, ਆ ਗਏ ਸਾਰੇ।
ਤੁਸੀਂ ਨਹੀਂ ਬੈਠਣਾ ਇੱਥੇ।
ਆ ਗਏ, ਆ ਗਏ, ਆ ਗਏ, ਕੋਈ ਨਹੀਂ।
ਇਸ ਕਰਕੇ ਇਹ ਗੱਲ ਸੁਣਨ ਦੀ ਲੋੜ ਹੈ। ਮੈਂ ਪ੍ਰਸ਼ਾਸਨ ਨੂੰ ਹੁਣ ਲਾਸਟ ਵਾਰਨਿੰਗ ਦਿੰਦਾ, ਪ੍ਰਸ਼ਾਸਨ ਨੂੰ ਮੇਰੀ ਲਾਸਟ ਵਾਰਨਿੰਗ ਆ, ਧਿਆਨ ਨਾਲ ਸੁਣ ਲੈ।
ਕੋਈ ਨਹੀਂ, ਕੋਈ ਨਹੀਂ, ਠੀਕ।
ਮੈਂ ਮਾਰਚ ਸ਼ੁਰੂ ਕਰਨ ਲਈ ਜਾ ਰਿਹਾ, ਨਹੀਂ ਜਲਦੀ।
ਮੈਂ ਤੇ ਨਵਦੀਪ ਦੋਨੇ ਗਏ ਸੀ, ਗੱਲ ਜੋ ਆਇਆ ਸਾਰੀ ਸੰਗਤ ਨੂੰ ਦੱਸ ਦਿੰਨੇ, ਇਹਨਾਂ ਤੋਂ ਲੈ ਲੈਂਦੇ।
ਹਾਂਜੀ।
ਮੈਂ ਤੈਨੂੰ ਵੀ ਦੱਸ ਦਿੰਦਾ।
ਆ ਜਾਓ ਇੱਥੇ।
ਆ ਜਾਓ, ਆ ਜਾਓ, ਬੋਲੀ ਜਾਂਦੇ, ਆਪੇ ਦੱਸ ਦਿੰਦੇ।